DMK ਨੇਤਾ A Raja ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ ਅਤੇ ਮਾਮਲਾ ਭਾਰਤ ਅਤੇ ਸਨਾਤਨ ਧਰਮ ਨੂੰ ਲੈ ਕੇ ਉਹਨਾਂ ਦੇ ਵਿਵਾਦਿਤ ਬਿਆਨ ਦੇ ਕਰਕੇ ਚਰਚਾਵਾਂ ਦੇ ਵਿੱਚ ਹੈ, ਜਿੱਥੇ ਕਿ ਰਾਜਾ ਨੇ ਆਪਣੇ ਇੱਕ ਤਾਜ਼ਾ ਬਿਆਨ ਦੇ ਵਿੱਚ ਕਿਹਾ ਕਿ ਭਾਰਤ ਬਿਲਕੁਲ ਵੀ ਇੱਕ ਰਾਸ਼ਟਰ ਨਹੀਂ ਹੈ। ਇਸ ਗੱਲ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਲਓ, ਭਾਰਤ ਕਦੇ ਵੀ ਇੱਕ ਰਾਸ਼ਟਰ ਨਹੀਂ ਸੀ। ਭਾਰਤ ਇੱਕ ਰਾਸ਼ਟਰ ਨਹੀਂ ਸਗੋਂ ਇੱਕ ਉਪ ਮਹਾਦੀਪ ਹੈ। ਰਾਜਾ ਦਾ ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਹੈ ਜਦੋਂ 4 ਮਾਰਚ ਨੂੰ ਸੁਪਰੀਮ ਕੋਰਟ ਨੇ ਤਾਮਿਲਨਾਡੂ ਦੇ ਮੁੱਖ ਮੰਤਰੀ MK Stalin ਦੇ ਪੁੱਤਰ ਉਦਯਾਨਿਧੀ ਸਟਾਲਿਨ ਨੂੰ ਉਹਨਾਂ ਦੇ ਸਨਾਤਨ ਵਿਰੋਧੀ ਬਿਆਨਬਾਜ਼ੀ ਦੇ ਵਾਸਤੇ ਫਟਕਾਰ ਲਗਾਈ ਸੀ ਅਤੇ ਕਿਹਾ ਸੀ ਕਿ ਉਹਨਾਂ ਨੂੰ ਆਪਣੇ ਬਿਆਨ ਦੇ ਨਤੀਜੇ ਜਾਣਨੇ ਚਾਹੀਦੇ ਨੇ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਪ੍ਰਗਟਾਵੇ ਦੀ ਆਜ਼ਾਦੀ ਦੀ ਦੁਰਵਰਤੋਂ ਕੀਤੀ ਅਤੇ ਹੁਣ ਤੁਸੀਂ ਰਾਹਤ ਦੀ ਮੰਗ ਕਰ ਰਹੇ ਹੋ। ਤੁਸੀਂ ਆਮ ਆਦਮੀ ਨਹੀਂ ਹੋ, ਤੁਸੀਂ ਇੱਕ ਸਿਆਸਤਦਾਨ ਹੋ। ਖੈਰ, ਇਸ ਸਭ ਦੇ ਨਾਲ ਨਾਲ ਅੱਗੇ ਜੇਕਰ ਗੱਲ ਕਰੀਏ ਤਾਂ DMK ਨੇਤਾ A Raja ਵੀਡੀਓ ਦੇ ਵਿੱਚ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਇਹ ਤੁਹਾਡਾ ਭਗਵਾਨ ਹੈ ਅਤੇ ਭਾਰਤ ਮਾਤਾ ਦੀ ਜੈ ਹੈ, ਤਾਂ ਅਸੀਂ ਉਸ ਭਗਵਾਨ ਅਤੇ ਭਾਰਤ ਮਾਤਾ ਨੂੰ ਕਦੇ ਵੀ ਸਵੀਕਾਰ ਨਹੀਂ ਕਰਾਂਗੇ। ਉਹਨਾਂ ਨੂੰ ਕਹੋ ਅਸੀਂ ਸਾਰੇ ਰਾਮ ਦੇ ਦੁਸ਼ਮਣ ਹਾਂ। ਉਹਨਾਂ ਕਿਹਾ ਕਿ ਮੈਂ ਰਮਾਇਣ ਅਤੇ ਭਗਵਾਨ ਰਾਮ ਨੂੰ ਨਹੀਂ ਮੰਨਦਾ। ਇੱਕ ਰਾਜੇ ਨੇ ਭਗਵਾਨ ਹਨੂਮਾਨ ਦੀ ਤੁਲਨਾ ਬਾਂਦਰ ਦੇ ਨਾਲ ਕੀਤੀ ਅਤੇ ਜੈ ਸ਼੍ਰੀ ਰਾਮ ਦੇ ਨਾਅਰੇ ਨੂੰ ਘਿਨਾਉਣਾ ਵੀ ਕਰਾਰ ਦਿੱਤਾ ਸੀ। ਪਰੰਤੂ ਇਸ ਸਭ ਦੇ ਦਰਮਿਆਨ ਵੱਡੀ ਗੱਲ ਇਹ ਹੈ ਕਿ ਇਹ ਜਾਣ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਖਿਰ ਰਾਜਾ ਦੇ ਨਾਲ ਜੁੜਿਆ ਕੀ ਹੈ ਪੂਰਾ ਦਾ ਪੂਰਾ ਵਿਵਾਦ।
நல்லா புரிஞ்சுங்க, India எப்போதும் ஒரு நாடு அல்ல. ஒரே நாடுனா ஒரே மொழி, ஒரே பண்பாடு, ஒரே கலாச்சாரம் இருந்தால் ஒரு நாடு. India நாடல்ல, India துணை கண்டம், சப்கான்டினென்ட். என்ன காரணம்? இங்க தமிழ் ஒரு தேசம், ஒரு நாடு. மலையாளம் ஒரு மொழி, ஒரு தேசம், ஒரு நாடு. ஒரியா ஒரு தேசம், ஒரு மொழி, ஒரு நாடு. அப்ப இத்தனை தேசிய இனங்களையும் சேர்த்தால் India. So India is not a country, it is a subcontinent. இங்க பல்வேறு பழக்க வழக்கங்கள், பண்பாடு உண்டு.
ਦੱਸ ਦਈਏ ਕਿ ਸਾਬਕਾ ਕੇਂਦਰੀ ਮੰਤਰੀ A Raja ਨੇ ਵਿਵਾਦਿਤ ਬਿਆਨ ਦਿੰਦੇ ਹੋਏ ਕਿਹਾ ਸੀ ਕਿ ਭਾਰਤ ਕਦੇ ਵੀ ਇੱਕ ਰਾਸ਼ਟਰ ਨਹੀਂ ਹੈ। ਇਹ ਇੱਕ ਕੌਮ ਦਾ ਅਰਥ ਹੈ ਕਿ ਇੱਕ ਭਾਸ਼ਾ, ਇੱਕ ਪਰੰਪਰਾ ਅਤੇ ਇੱਕ ਸੱਭਿਆਚਾਰ, ਤਾਂ ਹੀ ਇਹ ਕੌਮ ਬਣਦੀ ਹੈ। ਭਾਰਤ ਇੱਕ ਰਾਸ਼ਟਰ ਨਹੀਂ ਸਗੋਂ ਇੱਕ ਉਪ ਮਹਾਦੀਪ ਹੈ। ਉਹਨਾਂ ਕਿਹਾ ਕਿ ਮਨੀਪੁਰ ਦੇ ਵਿੱਚ ਲੋਕ ਕੁੱਤੇ ਦਾ ਮਾਂਸ ਖਾਂਦੇ ਨੇ, ਇਸ ਗੱਲ ਨੂੰ ਵੀ ਤੁਸੀਂ ਸਵੀਕਾਰ ਕਰੋ। ਜੇਕਰ ਕੋਈ ਭਾਈਚਾਰਾ ਬੀਫ ਖਾਵੇ ਤਾਂ ਤੁਹਾਨੂੰ ਕੀ ਸਮੱਸਿਆ ਹੈ? ਕਿ ਉਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਤੁਸੀਂ ਆਪਣੇ ਖਾਣੇ ਖਾਓਗੇ? ਕਿ ਉਹਨਾਂ ਨੇ ਤੁਹਾਨੂੰ ਖਾਣ ਦੇ ਵਾਸਤੇ ਕਿਹਾ ਸੀ ਕਿ ਤੁਸੀਂ ਵੀ ਇਹ ਖਾਓ? ਇਸ ਲਈ ਅਨੇਕਤਾ ਦੇ ਵਿੱਚ ਏਕਤਾ ਦੇ ਬਾਵਜੂਦ ਸਾਡੇ ਵਿੱਚ ਮਤਭੇਦ ਹਨ ਅਤੇ ਇਸ ਨੂੰ ਸਵੀਕਾਰ ਕਰਨਾ ਜ਼ਰੂਰੀ ਵੀ ਹੈ। ਅਤੇ ਹੁਣ ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਮੰਗਲਵਾਰ ਨੂੰ ਦਾਅਵਾ ਕੀਤਾ ਹੈ ਕਿ DMK ਦੇ ਸੰਸਦ ਮੈਂਬਰ A Raja ਨੇ ਹਾਲ ਹੀ ਦੇ ਵਿੱਚ ਇੱਕ ਨਫ਼ਰਤ ਵਾਲੇ ਭਾਸ਼ਣ ਦੇ ਵਿੱਚ ਭਗਵਾਨ ਰਾਮ ਦਾ ਮਜ਼ਾਕ ਉਡਾਇਆ ਅਤੇ ਭਾਰਤ ਦੇ ਵਿਚਾਰ ਦੇ ਉੱਪਰ ਸਵਾਲ ਵੀ ਉਠਾਏ। BJP ਨੇਤਾ ਅਮਿਤ ਮਾਲਵੀਆ ਨੇ ਐਕਸ ਦੇ ਉੱਪਰ ਕਥਿਤ ਭਾਸ਼ਣ ਦੀ ਪੋਸਟ ਕੀਤੀ ਹੈ ਤੇ ਕਿਹਾ ਹੈ ਕਿ ਵਿਵਾਦਗ੍ਰਸਤ ਸੰਸਦ ਮੈਂਬਰ ਨੇ ਭਾਰਤ ਦੇ ਬਾਲਕਨਾਈਜੇਸ਼ਨ ਦੀ ਮੰਗ ਕੀਤੀ ਹੈ ਤੇ ਸੁਪਰੀਮ ਕੋਰਟ ਦੇ ਵੱਲੋਂ DMK ਨੇਤਾ ਉਦਯਾਨਿਧੀ ਸਟਾਲਿਨ ਦੀ ਵਿਵਾਦਿਤ ਸਨਾਤਨ ਧਰਮ ਟਿੱਪਣੀ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ, ਇਹ ਜਿਹੜਾ ਵਿਵਾਦ ਹੈ, ਇਹ ਲਗਾਤਾਰ ਸ਼ੁਰੂ ਹੋ ਗਿਆ ਹੈ।
ਦੱਸ ਦਈਏ ਕਿ DMK ਦੇ ਸਥਿਰਾਂ ਦੇ ਵਿੱਚੋਂ ਨਫ਼ਰਤ ਭਰੇ ਭਾਸ਼ਣ ਬੇਰੋਕ ਲਗਾਤਾਰ ਜਾਰੀ ਨੇ। ਸਨਾਤਨ ਧਰਮ ਨੂੰ ਖਤਮ ਕਰਨ ਦੇ ਵਾਸਤੇ ਉਦਯਨਿਧੀ ਸਟਾਲਿਨ ਦੇ ਵੱਲੋਂ ਵੀ ਸੱਦੇ ਦਿੱਤੇ ਜਾਣ ਤੋਂ ਬਾਅਦ ਹੁਣ a raja ਦੇ ਇਸ ਬਿਆਨ ਦੇ ਕਰਕੇ ਚਾਰ ਚੁਫੇਰੇ ਉਹਨਾਂ ਦੀ ਨਿੰਦਾ ਕੀਤੀ ਜਾ ਰਹੀ ਹੈ। ਤਾਂ ਹੁਣ ਜਿਵੇਂ ਕਿ ਉਦਯਨਿਧੀ ਸਟਾਲਿਨ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਨੂੰ ਫਟਕਾਰ ਲਗਾਈ ਗਈ ਸੀ, ਕਿ ਇਸ ਮਾਮਲੇ ਦੇ ਵਿੱਚ ਵੀ ਇੱਕ ਵਾਰ ਫੇਰ ਤੋਂ DMK ਦੇ ਮੈਂਬਰ ਪਾਰਲੀਮੈਂਟ a raja ਨੂੰ ਫਟਕਾਰ ਲਗਾਈ ਜਾਵੇਗੀ ਸੁਪਰੀਮ ਕੋਰਟ ਦੇ ਵੱਲੋਂ, ਅਤੇ ਕੀ ਉਹਨਾਂ ਨੂੰ ਇਸ ਦੇ ਬਾਰੇ ਵਿੱਚ ਸਵਾਲ ਪੁੱਛਣ ਦੇ ਬਾਰੇ ਵਿੱਚ ਅਤੇ ਉਹਨਾਂ ਦੇ ਵੱਲੋਂ ਅਜਿਹੇ ਸ਼ਬਦਾਵਲੀ ਕਹੇ ਜਾਣ ਦੇ ਬਾਰੇ ਵਿੱਚ ਇੱਕ ਵਾਰ ਫੇਰ ਤੋਂ ਕਟਘਰੇ ਦੇ ਵਿੱਚ ਖੜਾ ਕੀਤਾ ਜਾਵੇਗਾ ਜਾਂ ਫਿਰ ਨਹੀਂ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।